ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News, ਮੈਂ ਤੁਹਾਡਾ ਆਪਣਾ ਪ੍ਰਦੀਪ ਢਿੱਲੋਂ। ਹਮੇਸ਼ਾ ਦੀ ਤਰ੍ਹਾਂ ਪੰਜਾਬ, ਪੰਜਾਬੀ, ਪੰਜਾਬੀਅਤ ਦੀ ਬਾਤ ਪਾਉਂਦੇ ਪੰਜਾਬ ਦੇ ਮੁੱਦੇ ਤੁਹਾਡੇ ਤੱਕ ਲੈ ਕੇ ਪਹੁੰਚਦੇ ਹਾਂ। ਇਸ ਵਕਤ ਮੇਰੇ ਨਾਲ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਹਰੀ ਸਿੰਘ ਜੀ ਖਾਈ ਸਾਹਿਬ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕੁਝ ਅਹਿਮ ਮਸਲਿਆਂ ਤੇ। ਖਾਈ ਸਾਹਿਬ, ਸਭ ਤੋਂ ਪਹਿਲਾਂ Real Fact News ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
Thank you ਜੀ, ਧੰਨਵਾਦ ਪ੍ਰਦੀਪ ਜੀ, ਤੁਹਾਡਾ, ਤੁਹਾਡੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਤੁਹਾਡੇ ਚੈਨਲ ਦੇ ਜ਼ਰੀਏ ਦੇਖਣ ਵਾਲੇ ਸਾਰੇ ਹੀ ਸਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਖਾਈ ਸਾਹਿਬ, ਰੁਝੇਵੇਂ ਰਹੇ ਆ, ਲੁਧਿਆਣਾ ਵੈਸਟ ਜਿਮਨੀ ਚੋਣ ਸਮਾਪਤ ਹੋਈ ਹੈ, ਨਤੀਜਾ ਜਿਹੜਾ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ ਉੱਥੇ, ਕਿਵੇਂ ਦੇਖਦੇ ਹੋ ਇਸ ਨਤੀਜੇ ਨੂੰ ਤੁਸੀਂ?
ਦੇਖੋ ਪ੍ਰਦੀਪ ਜੀ, ਜਿਹੜੀ ਲੁਧਿਆਣਾ ਇਲੈਕਸ਼ਨ ਹੋਈ ਹੈ, ਕਾਂਗਰਸ ਪਾਰਟੀ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ। ਬੜੇ ਸੁਚੱਜੇ ਢੰਗ ਨਾਲ ਸਾਡੇ ਲੀਡਰ ਸਾਹਿਬਾਨਾਂ ਨੇ ਚੋਣ ਲੜੀ ਹੈ।
ਜੀ।
ਸਾਰੀ ਇਕਜੁੱਟਤਾ ਦੇ ਨਾਲ ਜਿਹੜੀ ਚੋਣ ਲੜੀ ਗਈ ਹੈ। ਲੇਕਿਨ ਮੌਜੂਦਾ ਸਰਕਾਰ ਨੇ ਆਪਦੇ ਸਰਕਾਰੀ ਤੰਤਰ ਨਾਲ ਉੱਥੇ ਜੋ ਤੁਸੀਂ ਵੀ ਤੁਹਾਡੇ ਸਾਰੇ ਭਰਾਵਾਂ ਦੇ ਚੈਨਲਾਂ ਜ਼ਰੀਏ ਲੋਕਾਂ ਨੇ, ਦਰਸ਼ਕਾਂ ਨੇ ਦੇਖਿਆ ਕਿਸ ਤਰ੍ਹਾਂ ਉੱਥੇ ਜਿਹੜਾ ਸਮਾਨ ਵੰਡਿਆ ਗਿਆ, ਉਹਨੂੰ ਫੜਿਆ ਗਿਆ, ਪੁਲਿਸ ਨੇ ਲੋਕਾਂ ਨੂੰ, ਸਾਡੇ ਵਰਕਰਾਂ ਨੂੰ ਡਰਾਇਆ ਧਮਕਾਇਆ। ਕੁੱਲ ਹੱਥ ਕੰਡਾ ਸਰਕਾਰ ਨੇ, ਜੋ ਸਰਕਾਰ ਨੂੰ ਨਹੀਂ ਚਾਹੀਦਾ ਸੀ ਕਰਨਾ, ਉਹ ਕੀਤਾ ਸਰਕਾਰ। ਸੋ ਉਸ ਦੇ ਜ਼ਰੀਏ ਮੈਂ ਕਹੂੰਗਾ ਇਹ ਕੋਈ ਫੇਅਰ ਇਲੈਕਸ਼ਨ ਨਹੀਂ ਸੀ, ਇਹ ਇੱਕ ਸਰਕਾਰੀ ਮਸ਼ੀਨਰੀ ਦੀ ਇਲੈਕਸ਼ਨ ਸੀ, ਨਾ ਕਿ ਆਮ ਨਾਗਰਿਕ ਦੀ ਇਲੈਕਸ਼ਨ ਸੀ।
ਆਮ ਆਦਮੀ ਪਾਰਟੀ ਵੱਲੋਂ, ਸਰਕਾਰ ਵੱਲੋਂ ਇਹ ਜਤਾਇਆ ਜਾ ਰਿਹਾ, ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਲੋਕ ਪੱਖੀ ਜਿਹੜੇ ਫੈਸਲੇ ਆਮ ਆਦਮੀ ਪਾਰਟੀ ਲੈ ਰਹੀ ਹੈ, ਜਿਸ ਕਰਕੇ ਇਹ ਜਿਮਨੀ ਚੋਣ 'ਚ ਜਿੱਤ ਹੋਈ ਹੈ। ਤੁਸੀਂ ਕਹਿ ਰਹੇ ਹੋ ਕਿ ਜਿਹੜੀ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਹੋਈ ਹੈ। ਕਿਵੇਂ ਲੱਗਦਾ ਜਿਮਨੀ ਚੋਣ ਦੇ ਵਿੱਚ ਕੀ ਵਾਕਈ ਲੋਕਾਂ ਨੂੰ ਇੰਨਾ ਕੁ ਅਫੈਕਟ ਕੀਤਾ ਜਾ ਸਕਦਾ ਹੈ ਕਿ ਲੋਕ ਜਿਹੜਾ ਆਪਣਾ ਫੈਸਲਾ ਚੇਂਜ ਕਰ ਲੈਣ?
ਦੇਖੋ ਪ੍ਰਦੀਪ ਜੀ, ਗੱਲ ਇਹ ਹੁੰਦੀ ਹੈ, ਲੋਕਾਂ ਦਾ ਜਿਹੜੇ ਫੈਸਲੇ ਹੁੰਦੇ ਆ, ਲੇਕਿਨ ਲੋਕਾਂ ਨੂੰ ਮਜਬੂਰ ਕੀਤਾ ਜਾਂਦਾ ਚੇਂਜ ਕਰਨ ਲਈ।
ਹੂੰ
ਪਰ ਜਿਹੜਾ ਲੋਕਾਂ ਦੀ ਦਿਲੀ ਭਾਵਨਾ ਸੀ, ਉਹ ਕਾਂਗਰਸ ਪਾਰਟੀ ਦੇ ਹੱਕ ਵਿੱਚ ਸੀ।
ਹੂੰ
ਲੇਕਿਨ ਸਰਕਾਰ ਨੂੰ ਪਤਾ ਸੀ, ਆਪਦੀਆਂ ਨਾਕਾਮੀਆਂ ਤੋਂ ਡਰਦੀ ਹੋਈ ਸਰਕਾਰ ਨੇ ਸਰਕਾਰੀ ਜਿਹੜੇ ਮਸ਼ੀਨਰੀ, ਸਰਕਾਰੀ ਤੰਤਰ ਦੀ ਵਰਤੋਂ ਕੀਤੀ ਹੈ। ਉੱਥੋਂ ਜੱਗ ਜ਼ਾਹਰ ਹੁੰਦਾ ਕਿ ਉਹਨਾਂ ਦੇ ਜਿਹੜੇ ਉਹ ਗੱਲ ਕਰਦੇ ਆ ਵੀ ਅਸੀਂ ਵਿਕਾਸ ਕੀਤਾ, ਜਾਂ ਜਿਹੜੀ ਡਿਵੈਲਪਮੈਂਟ ਦੇ ਮੁੱਦੇ ਦੀ ਗੱਲ ਕਰਦੇ ਆ, ਜਾਂ ਪੰਜਾਬੀਅਤ ਦੀ ਗੱਲ ਕਰਦੇ ਆ, ਜਦੋਂ ਉਹ ਇੰਨੇ ਪਾਪੂਲਰ ਪਾਵਰਫੁੱਲ ਆ, ਇੰਨੇ ਪਾਪੂਲਰ ਆ ਲੋਕਾਂ ਦੇ ਵਿੱਚ, ਤਾਂ ਫਿਰ ਉਹ ਫੇਰ ਇਲੈਕਸ਼ਨ ਕਰਾਉਂਦੇ।
ਹੂੰ
ਫਿਰ ਕਿਉਂ ਤੁਹਾਡੇ ਚੈਨਲਾਂ ਨੂੰ ਬਾਰ-ਬਾਰ ਤੁਹਾਡੇ ਚੈਨਲ ਤੇ ਦਿਖਾਉਣ ਦੀ ਲੋਕਾਂ ਦੀਆਂ ਜਿਹੜੀਆਂ ਗੱਲਾਂ, ਉਹ ਕਿਉਂ ਲੋੜ ਪਈ? ਕਿਉਂ ਇੱਥੋਂ ਤੱਕ ਲੋਕਾਂ ਤੱਕ ਤੁਹਾਡੇ ਮੀਡੀਆ ਨੂੰ ਪਹੁੰਚਣ ਦੀ ਲੋੜ ਪਈ? ਕਿਉਂਕਿ ਉੱਥੋਂ ਸਾਫ਼ ਜ਼ਾਹਰ ਹੈ ਕਿ ਕਿਹੜਾ ਵਿਕਾਸ, ਕਿਹੜੇ ਵਿਕਾਸ ਦੀ ਇਹ ਗੱਲ ਕਰਦੇ ਆ। ਇਹ ਤਾਂ ਜੇ ਤੁਸੀਂ ਐਡੇ ਵਿਕਾਸ ਪੁਰਸ਼ ਸੀ, ਇੰਨਾ ਵਧੀਆ ਵਿਕਾਸ ਕਰਨ ਵਾਲੀ ਪਾਰਟੀ ਸੀ, ਜਾਂ ਇੰਨੀ ਵਧੀਆ ਤੁਸੀਂ ਸਰਕਾਰ ਚਲਾਉਣ ਵਾਲੇ ਪ੍ਰਸ਼ਾਸਕ ਸੀ, ਨੂੰ ਪ੍ਰਸ਼ਾਸਨ ਨੂੰ ਚਲਾਉਣ ਵਾਲੇ ਤੁਸੀਂ ਵਿਅਕਤੀ ਸਨ, ਤਾਂ ਤੁਹਾਨੂੰ ਤਾਂ ਇੱਕ ਬੜੀ ਫੇਅਰ ਇਲੈਕਸ਼ਨ ਕਰਾਉਣੀ ਚਾਹੀਦੀ ਸੀ। ਫਿਰ ਤੁਹਾਨੂੰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਪਤਾ ਲੱਗ ਜਾਂਦਾ।
ਪਰ ਕਾਂਗਰਸ ਪਾਰਟੀ ਦੀ ਜੇ ਗੱਲ ਕੀਤੀ ਜਾਵੇ, ਇਸ ਜਿਮਨੀ ਚੋਣ ਦੌਰਾਨ ਕਾਂਗਰਸ ਪਾਰਟੀ ਦੀ ਕਿਤੇ ਨਾ ਕਿਤੇ ਫੁੱਟ ਸਾਹਮਣੇ ਆਈ ਹੈ। ਇੱਕ ਪਾਸੇ ਜੇ ਗੱਲ ਕਰ ਲਈਏ ਪ੍ਰਧਾਨ ਸਾਹਿਬ ਰਾਜਾ ਵੜਿੰਗ ਜੀ ਤੇ ਦੂਸਰੇ ਪਾਸੇ ਰਾਣਾ ਗੁਰਜੀਤ ਜੀ, ਕਿਤੇ ਨਾ ਕਿਤੇ ਜਿਹੜੇ ਕੁਝ ਬਿਆਨ ਵੀ ਕੁਝ ਆਗੂਆਂ ਦੇ ਅਜਿਹੇ ਸਾਹਮਣੇ ਆਏ ਜਿਸ ਤੋਂ ਲੱਗਦਾ ਕਿ ਜਿਮਨੀ ਚੋਣ ਕਾਂਗਰਸ ਜਿੱਤ ਸਕਦੀ ਸੀ, ਪਰ ਤੁਹਾਨੂੰ ਨਹੀਂ ਲੱਗਦਾ ਵੀ ਇਹ ਜਿਹੜੀ ਆਪਸੀ ਜਿਹੜੀ ਦਰਾਰਬਾਜ਼ੀ ਹੈ ਇਹ ਵੀ ਕਾਰਨ ਬਣੀ ਹੈ?
ਨਹੀਂ, ਕੋਈ ਇਦਾਂ ਦੀ ਗੱਲ ਨਹੀਂ, ਕੋਈ ਦਰਾਰਬਾਜ਼ੀ ਵਾਲੀ ਗੱਲ ਹੈ ਨਹੀਂ ਇਸ ਗੱਲ ਦੇ ਵਿੱਚ, ਕਿਉਂਕਿ ਇਹ ਤਾਂ ਐਵੇਂ ਪੋਲੀਟੀਕਲ ਆਪੋਜੀਸ਼ਨ ਪਾਰਟੀਆਂ ਦਾ ਪ੍ਰੋਪੋਗੰਡਾ ਹੁੰਦਾ, ਕਿਉਂਕਿ ਉਹ ਪ੍ਰੋਪੋਗੰਡਾ ਕਰਦੇ ਹੀ ਆਏ ਆ, ਕਿਉਂਕਿ ਉਹਨਾਂ ਨੇ ਇੱਕ ਮੌਕਾ ਜਾਂ ਇਦਾਂ ਦੀ ਗੱਲ ਕਰਨੀ ਹੁੰਦੀ ਹੈ ਜਿਹਦੇ ਨਾਲ ਲੋਕਾਂ ਦਾ ਧਿਆਨ ਉਸ ਚੋਣ ਤੋਂ ਪਾਸੇ ਹਟਾਉਣਾ ਹੁੰਦਾ।
ਹੂੰ ਹੂੰ
ਲੇਕਿਨ ਮੈਂ ਇਹ ਗੱਲ ਕਹੂੰਗਾ ਕਿ ਕਾਂਗਰਸ ਪਾਰਟੀ ਨੇ ਇੱਕ ਜੁੱਟ ਨਾਲ ਚੋਣ ਲੜੀ ਹੈ, ਕਿਉਂਕਿ ਜਿਹੜਾ ਸਾਡੇ ਪ੍ਰਧਾਨ ਆ ਅਮਰਿੰਦਰ ਸਿੰਘ ਰਾਜਾ ਵੜਿੰਗ ਉਹ ਉੱਥੋਂ ਦੇ ਐਮਪੀ ਹੈ, ਉਹ ਆਸ਼ੂ ਜੀ ਦੀ ਕਾਜ ਭਰਾਉਣ ਗਏ, ਜਿੱਥੇ ਜਿੱਥੇ ਲੋੜ ਪਈ ਉਹ ਗਏ।
ਜੀ, ਹੂੰ
ਸਾਡੇ ਜਿਹੜੇ ਇੰਚਾਰਜ ਨੇ, ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਜਨਰਲ ਸੈਕਟਰੀ ਨੇ, ਉਹ ਵੀ ਆਏ। ਉਹਨਾਂ ਦੇ ਨਾਲ ਵੀ ਸਾਡੇ ਸੀਐਲਪੀ ਲੀਡਰ ਸਾਹਿਬ, ਪ੍ਰਧਾਨ ਜੀ ਆਸ਼ੂ ਦੀ ਇਲੈਕਸ਼ਨ 'ਚ ਗਏ।
ਹੂੰ
ਜਿੱਥੇ ਜਿੱਥੇ ਟਾਈਮ ਸਮਾਂ ਸੀ ਉੱਥੇ ਹਰੇਕ ਥਾਂ ਉਹ ਪਹੁੰਚੇ। ਲੇਕਿਨ ਪ੍ਰਧਾਨ ਜੀ, ਲੇਕਿਨ ਇੱਕ ਤੁਸੀਂ ਗੱਲ ਨੂੰ ਸਮਝਣਾ ਕਿ ਪਹੁੰਚੇ ਪਾਰਟੀ ਦਾ ਪ੍ਰਧਾਨ ਜਿਹੜਾ ਹੁੰਦਾ ਉਹ ਮੁਖੀ ਹੁੰਦਾ ਪਾਰਟੀ ਦਾ।
ਜੀ ਬਿਲਕੁਲ।
ਉਹਨੂੰ ਬਹੁਤ ਵੱਡੇ ਸਾਰੇ ਸੂਬੇ ਦੇ ਰੁਝੇਵੇਂ ਹੁੰਦੇ ਆ, ਇਹ ਨਹੀਂ ਹੁੰਦਾ ਉਹਨੇ ਇੱਕ ਇਲੈਕਸ਼ਨ 'ਚ ਵੱਧ ਕੇ ਬੈਠ ਜਾਣਾ।
ਹੂੰ
ਉੱਥੇ ਹਮੇਸ਼ਾ ਪਾਰਟੀ ਸੀਨੀਅਰ ਲੀਡਰਾਂ ਨੂੰ ਇੰਚਾਰਜ ਲਾਉਂਦੀ ਹੈ। ਜੋ ਪਾਰਟੀ ਵੱਲੋਂ ਰਾਣਾ ਗੁਰਜੀਤ ਜੀ ਨੂੰ, ਸ਼ਾਮ ਸੁੰਦਰ ਅਰੋੜਾ ਜੀ ਨੂੰ ਉੱਥੇ ਇੰਚਾਰਜ ਲਾਇਆ ਗਿਆ, ਇਲੈਕਸ਼ਨ ਇੰਚਾਰਜ, ਲੇਕਿਨ ਉਹ ਇਲੈਕਸ਼ਨ ਕੰਪੇਨ ਉਹਨਾਂ ਨੇ ਸਾਂਭਣੀ ਸਾਂਭਣੀ ਸੀ, ਉਹਨਾਂ ਦੀ ਸਾਂਭਣੀ ਬਣਦੀ ਸੀ, ਕਿਉਂਕਿ ਜਦੋਂ ਉਹਨਾਂ ਦਾ ਜਿੱਥੇ ਬੁਲਾਵਾ ਆਇਆ ਉੱਥੇ ਸਾਡਾ ਪਾਰਟੀ ਪ੍ਰਧਾਨ ਪਹੁੰਚਿਆ।
ਹੂੰ ਜੀ ਹੂੰ ਹੂੰ
ਜਦੋਂ ਸਾਡੇ ਸੀਐਲਪੀ ਸਾਹਿਬ ਨੂੰ ਉਹਨਾਂ ਨੇ ਬੁਲਾਇਆ ਵੀ ਤੁਸੀਂ ਆ ਕੇ ਪ੍ਰੈਸ ਕਾਨਫਰੰਸ ਕਰੋ, ਪ੍ਰਧਾਨ ਜੀ, ਸਾਡੇ ਜਨਰਲ ਸੈਕਟਰੀ ਸਾਹਿਬ, ਸੀਐਲਪੀ ਲੀਡਰ ਸਾਹਿਬ, ਸਾਰਿਆਂ ਨੇ ਜਾ ਕੇ ਉੱਥੇ ਪ੍ਰੈਸ ਕਾਨਫਰੰਸ ਕੀਤੀ, ਇਸ ਮੁੱਦਿਆਂ ਨੂੰ ਚੱਕਿਆ ਉਹਨਾਂ ਨੇ, ਸਾਰਾ ਲੋਕਾਂ 'ਚ ਲਿਆਂਦੀ ਇਹਨਾਂ ਦੀ ਸਰਕਾਰ ਦੀਆਂ ਨਾਕਾਮੀਆਂ ਲੈ ਕੇ ਆਏ ਉਹ ਜਾ ਕੇ।
ਹੂੰ ਹੂੰ
ਸੋ ਉੱਥੋਂ ਇਹ ਤਾਂ ਐਵੇਂ ਵਿਰੋਧੀਆਂ ਦਾ ਪ੍ਰਾਪੋਗੰਡਾ ਕਰਨ ਦਾ ਇੱਕ ਜਰੀਆ ਹੁੰਦਾ, ਇਹ ਬਣੀ ਆਈ ਹੈ ਵੀ ਉਹ ਜਦੋਂ ਆਪ ਉਹਨਾਂ ਦੇ ਪੱਲੇ ਕੁਛ ਨਹੀਂ, ਕਿਉਂਕਿ ਆਪ ਉਹ ਲੋਕਾਂ ਦੇ ਵਿੱਚ ਜਿਹੜੇ ਜਿਹੜੇ ਆ ਚਾਰ ਸਾਲ ਵੀ ਜਾ ਰਹੇ ਆ, ਉਹ ਚਾਰਾਂ ਸਾਲਾਂ 'ਚ ਲੋਕਾਂ ਦੇ ਜਿਹੜੇ ਜਿਹੜੇ ਉਹਨਾਂ ਨੇ ਲੋਕਾਂ ਨੇ ਜਿੰਨੇ ਚਾਅ ਨਾਲ ਇਹਨਾਂ ਲੋਕਾਂ ਨੂੰ ਵੋਟਾਂ ਪਾਈਆਂ ਸਨ, ਉਸ ਜਿਹੜੀ ਪ੍ਰਕਿਰਿਆ ਦੇ ਵਿੱਚ ਲੋਕ ਪੂਰੇ ਨਹੀਂ ਉਤਰ ਸਕੇ।
ਹੂੰ ਹੂੰ
ਅੱਜ ਇਹ ਆਪਦੇ ਜਿਹੜੇ ਉਹ ਗੱਲਾਂ ਨੂੰ ਲੁਕਾਉਣ ਲਈ ਦੂਜਿਆਂ ਵੱਲ ਇਹਨਾਂ ਗੱਲਾਂ ਨੂੰ ਉਛਾਲਦੇ ਆ।
ਪਿਛਲੇ ਦਿਨੀ ਵਿਜੀਲੈਂਸ ਦਾ, ਪੰਜਾਬ ਵਿਜੀਲੈਂਸ ਦੀ ਟੀਮ ਦਾ ਇੱਕ ਵੱਡਾ ਐਕਸ਼ਨ ਹੋਇਆ, ਬਿਕਰਮਜੀਤ ਸਿੰਘ ਮਜੀਠੀਆ ਦੇ ਘਰ ਤੇ ਰੇਡ ਹੁੰਦੀ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਸ ਤੋਂ ਵੀ ਜਿਹੜੀ ਇੱਕ ਮਹੱਤਵਪੂਰਨ ਗੱਲ ਇਹ ਹੈ ਕਿ ਕਾਂਗਰਸੀ ਆਗੂਆਂ ਦਾ ਜਿਹੜੇ ਬਿਆਨ ਸਾਹਮਣੇ ਆਏ, ਟਵੀਟ ਸਾਹਮਣੇ ਆਏ, ਭਾਵੇਂ ਉਹ ਚਰਨਜੀਤ ਸਿੰਘ ਜੀ ਚੰਨੀ ਦਾ ਬਿਆਨ ਹੋਵੇ, ਕੁਝ ਬੀਜੇਪੀ ਆਗੂਆਂ ਦੇ ਵੀ, ਕਿ ਇਹ ਸਰਕਾਰ ਨੇ ਧੱਕਾ ਕੀਤਾ। ਸੁਖਪਾਲ ਸਿੰਘ ਜੀ ਖਹਿਰਾ ਨੇ ਸਿੱਧੇ ਤੌਰ ਤੇ ਕਿਹਾ ਕਿ ਮੈਂ ਬਿਕਰਮਜੀਤ ਮਜੀਠੀਆ ਦੇ ਨਾਲ ਖੜਾ। ਉਹ ਕਹਿੰਦੇ ਕਿ ਮੈਂ ਜੇਲ੍ਹ 'ਚ ਵੀ ਮੁਲਾਕਾਤ ਕਰਕੇ ਆਉਂਗਾ ਤੇ ਮੈਂ ਪਰਿਵਾਰ ਦੇ ਨਾਲ ਖੜਾ। ਕਿਤੇ ਨਾ ਕਿਤੇ ਕਿਸੇ ਸਮੇਂ ਬਿਕਰਮਜੀਤ ਮਜੀਠੀਆ ਤੇ ਚਰਨਜੀਤ ਸਿੰਘ ਚੰਨੀ ਸਰਕਾਰ ਵੇਲੇ ਕਾਰਵਾਈ ਕੀਤੀ ਗਈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਪਰ ਅੱਜ ਉਹਨਾਂ ਨੂੰ ਇਹ ਕਾਰਵਾਈ ਗਲਤ ਕਿਉਂ ਲੱਗ ਰਹੀ ਹੈ?
ਦੇਖੋ ਗੱਲ ਪ੍ਰਦੀਪ ਜੀ ਇਹ ਹੁੰਦੀ ਹੈ ਵੀ ਜਦੋਂ ਜਦੋਂ ਜਿਹੜਾ ਟਾਈਮ ਸਿਰ ਜਦੋਂ ਕੋਈ ਵੀ ਸਰਕਾਰ ਦਾ ਮੁਖੀ ਹੁੰਦਾ, ਜਦੋਂ ਉਹਨੂੰ ਕੋਈ ਕੰਪਲੇਂਟ ਜਾਂ ਕੋਈ ਚੀਜ਼ ਮਿਲਦੀ ਹੈ, ਉਹਦੀ ਕਾਰਵਾਈ ਕਰਨਾ ਬਣਦਾ ਹੈ ਪਰ ਜਿਹੜੀ ਆਪਾਂ ਅੱਜ ਐਲੀਗੇਸ਼ਨ ਮਜੀਠੀਆ ਸਾਹਿਬ ਤੇ ਲਾ ਰਹੇ ਆ, ਲੇਕਿਨ ਉਹ ਪਹਿਲਾਂ ਆਮ ਆਵਾਮ ਦੀ ਆਵਾਜ਼ ਸੀ, ਆਮ ਆਵਾਜ਼ ਦੀ, ਲੋਕਾਂ ਦੀ ਆਵਾਜ਼ ਨੂੰ, ਲੋਕਾਂ ਦੇ ਜਿਹੜੇ ਇਸ ਇਸ ਗੱਲ ਤੇ ਗੁੱਸਾ ਸੀ, ਉਹਨੂੰ ਸਾਰੇ ਕੁਝ ਨੂੰ ਕਾਂਗਰਸ ਸਰਕਾਰ ਨੇ ਖੰਗਾਲਿਆ ਔਰ ਦੇਖਿਆ ਔਰ ਬਚਿਆ, ਜੋ ਬਣਦੀ ਕਾਰਵਾਈ ਕਰਤੀ ਸੀ।
ਹੂੰ ਜੀ। ਹੂੰ।
ਲੇਕਿਨ ਉਸ ਤੋਂ ਬਾਅਦ ਉਹ ਕੋਰਟਾਂ ਦਾ ਕੰਮ ਹੁੰਦਾ। ਮਾਨਯੋਗ ਕੋਰਟਾਂ ਨੇ ਦੇਖਣਾ ਵੀ ਕੌਣ ਬੇਗੁਨਾਹ, ਕੌਣ ਗੁਨਾਹਗਾਰ ਹੈ। ਇਹ ਸਾਰਾ ਕੁਝ ਕੋਰਟ ਤੇ ਨਿਰਭਰ ਹੁੰਦਾ ਬਾਅਦ ਦੇ ਵਿੱਚ।
ਹੂੰ।
ਇਸ ਸਰਕਾਰ ਤੱਕ ਇਨਵੈਸਟੀਗੇਸ਼ਨ ਕਰ ਸਕਦੀ ਹੈ, ਸਰਕਾਰ ਨੇ ਇਨਵੈਸਟੀਗੇਸ਼ਨ ਕਰ ਲਿਆ। ਲੇਕਿਨ ਜਿਹੜਾ ਅੱਜ ਦਾ ਮੁੱਦਾ, ਜਿਹੜਾ ਅੱਜ ਵਿਜੀਲੈਂਸ ਨੇ ਕੀਤਾ, ਉਹ ਬਹੁਤ ਹੀ ਮੰਦਭਾਗਾ, ਕਿਉਂਕਿ ਇਹ ਰਾਜਨੀਤਿਕ, ਇਹਦਾ ਮਤਲਬ ਤਾਂ ਇਹ ਹੈ ਵੀ ਜਿਹੜੀ ਮੌਜੂਦਾ ਸਰਕਾਰ ਆ, ਉਹ ਜਿਹੜਾ ਆਪ ਦੇ ਤੁਹਾਡੀਆਂ ਨਾਕਾਮੀਆਂ ਨੂੰ, ਤੁਹਾਡੇ ਜਿਹੜੇ ਲੋਕਾਂ ਨਾਲ ਕੀਤੇ ਵਾਅਦਿਆਂ ਵਾਅਦਿਆਂ ਨੂੰ ਜਿਹੜਾ ਉਜਾਗਰ ਕਰਦਾ, ਤੁਸੀਂ ਉਹਦੇ ਘਰ ਵਿਜੀਲੈਂਸ ਭੇਜ ਦਿੰਦੇ ਹੋ।
ਹੂੰ। ਤੁਹਾਨੂੰ ਇਹ ਇਹ ਜਿਹੜੀ ਵਿਜੀਲੈਂਸ ਰੇਡ ਹੈ, ਤੁਹਾਡੇ ਕਹਿਣ ਦਾ ਭਾਵ ਰਾਜਨੀਤਿਕ ਹੈ?
ਦੇਖੋ, ਇਹ ਤਾਂ ਇਹ ਤਾਂ ਤੁਹਾਨੂੰ ਦਿਸ ਹੀ ਰਹੀ ਹੈ। ਤੁਸੀਂ ਉਹ ਜਿਹੜੀ ਐਫ ਆਈ ਆਰ ਪੜ੍ਹ ਲਓ, ਤੁਹਾਨੂੰ ਐਫ ਆਈ ਆਰ ਸਾਫ਼ ਦਿਸ ਰਹੀ ਹੈ।
ਹੂੰ।
ਅਸੀਂ ਐਫ ਆਈ ਆਰ ਜਿਹੜੀ ਅਸੀਂ ਵਿੱਚ ਆਮਦਨ ਤੋਂ ਵੱਧ ਜਾਇਦਾਦ ਦੀ ਗੱਲ ਕਰਦੇ ਹਾਂ, ਐਫ ਆਈ ਆਰ ਅਸੀਂ ਚਾਲੀ ਲੱਖ ਦੀ ਦੇਈ ਜਾਂਦੇ ਹਾਂ, ਗੱਲ ਅਸੀਂ ਪੰਜ ਸੌ ਕਰੋੜ ਦੀ ਕਰ ਰਹੇ ਹਾਂ।
ਹੂੰ।
ਪਤਾ ਨਹੀਂ, ਇਹ ਤਾਂ ਹੁਣ ਵੇਖੋ, ਉਹ ਜਿਹੜੀ ਇਨਵੈਸਟੀਗੇਸ਼ਨ ਟੀਮ ਆ, ਉਹ ਜਦੋਂ ਸਾਰੇ ਤੱਥ ਪੂਰੇ ਲਿਆਊਗੀ, ਇਹ ਤਾਂ ਸਾਰਾ ਕੁਝ ਲੋਕਾਂ ਦੇ ਸਾਹਮਣੇ ਆ ਹੀ ਜਾਣਾ ਵੀ ਕੌਣ ਸੱਚਾ, ਕੌਣ ਝੂਠਾ।
ਜੇ ਅ, ਦੋ ਹਜ਼ਾਰ ਸਤਾਈ ਦੀ ਗੱਲ ਕਰ ਲਈਏ, ਕਿਉਂਕਿ ਜਿਮਨੀ ਚੋਣ ਨੂੰ ਅ, ਮੰਨਿਆ ਜਾਂਦਾ ਕਿ ਸੈਮੀਫਾਈਨਲ ਕਿਹਾ ਜਾ ਰਿਹਾ ਸੀ ਕਿ ਦੋ ਹਜ਼ਾਰ ਸਤਾਈ ਦਾ ਸੈਮੀਫਾਈਨਲ ਹੈ, ਦੋ ਹਜ਼ਾਰ ਸਤਾਈ ਦਾ ਸਮਾਂ ਵੀ ਨੇੜੇ ਆ ਰਿਹਾ ਬੜੀ ਤੇਜ਼ੀ ਦੇ ਨਾਲ, ਤੇ ਕਿਵੇਂ ਲੱਗਦਾ ਹੈ ਅ, ਆਉਣ ਵਾਲੇ ਸਮੇਂ 'ਚ ਕੀ ਕਾਂਗਰਸ ਇਸ ਪੋਜੀਸ਼ਨ 'ਚ ਹੈਗੀ ਹੈ ਕਿ ਅ, ਜਿਹੜੀ ਅ, ਦੁਬਾਰਾ ਜਿਹੜਾ ਸੱਤਾ ਦੇ ਵਿੱਚ ਆ ਸਕੇ?
ਦੇਖੋ ਪ੍ਰਦੀਪ ਜੀ, ਤੁਸੀਂ ਆਪ ਸਮਝਦਾਰ ਹੋ, ਤੁਸੀਂ ਰੋਜ਼ ਲੋਕਾਂ ਦੇ ਵਿੱਚ ਰਹਿੰਦੇ ਹੋ, ਤੁਸੀਂ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋ, ਕਿਉਂਕਿ ਇੱਕ ਮੀਡੀਆ ਇੱਕ ਐਸਾ ਮੀਡੀਏਟਰ ਹੁੰਦਾ ਰਾਜਨੀਤਿਕ ਲੋਕਾਂ ਦਾ ਔਰ ਆਮ ਪਬਲਿਕ ਦਾ। ਤੁਸੀਂ ਰਾਜਨੀਤਿਕ ਲੋਕਾਂ ਨੂੰ ਵੀ ਰੋਜ਼ ਉਹਨਾਂ ਕੋਲ ਜਾਂਦੇ ਹੋ, ਉਹਨਾਂ ਨੂੰ ਸੁਣਦੇ ਹੋ, ਉਹਨਾਂ ਨੂੰ ਵਿਚਾਰਦੇ ਹੋ, ਤੁਸੀਂ ਆਮ ਨਾਗਰਿਕ ਕੋਲ ਵੀ ਜਾਂਦੇ ਹੋ।
ਜੀ।
ਅੱਜ ਤੁਹਾਨੂੰ ਆਪ ਨੂੰ ਪਤਾ ਵੀ ਲੋਕਾਂ ਦੀ ਭਾਵਨਾ ਕੀ ਹੈ। ਅੱਜ ਪੰਜਾਬ ਦਾ ਲੋਕ, ਜਿਹੜੀ ਜਨਤਾ, ਆਵਾਮ ਹੈ, ਇਸ ਗੱਲ ਤੋਂ ਜਾਣੂ ਹੋਇਆ ਬੈਠਾ ਵੀ ਅਸੀਂ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਫੈਸਲਾ ਲਿਆ ਸੀ, ਉਹ ਅਸੀਂ ਬਹੁਤ ਗਲਤ ਫੈਸਲਾ ਲੈ ਬੈਠੇ।
ਹੂੰ। ਹੂੰ।
ਅੱਜ ਉਹ ਫੈਸਲੇ ਦੇ ਵਿੱਚ ਲੋਕ ਪਛਤਾ ਰਹੇ ਆ ਵੀ ਅਸੀਂ ਇਹਨਾਂ ਲੋਕਾਂ ਨੂੰ ਇਹਨਾਂ ਦੇ ਜਿਹੜੇ ਵਾਅਦੇ ਕੀਤੇ ਸੀ, ਲੋਕਾਂ ਨਾਲ ਝੂ- ਝੂਠੀਆਂ ਗੱਲਾਂ ਕੀਤੀਆਂ ਸੀ। ਜੇ ਆਪਾਂ ਕਹੀਏ ਇਹਨਾਂ ਨੇ ਨਾ- ਆਮ ਸਾਡੇ ਜਿਹੜੇ ਸਤਿਕਾਰਯੋਗ ਮਾਤਾਵਾਂ ਭੈਣਾਂ ਨੂੰ ਇਹ ਗੱਲ ਕਹੀ ਸੀ ਵੀ ਅਸੀਂ ਇੱਕ ਇੱਕ ਹਜ਼ਾਰ ਰੁਪਈਆ ਪਾਵਾਂਗੇ। ਸੋ ਅੱਜ ਚਾਰ ਸਾਲ ਬੀਤਣ ਜਾ ਰਹੇ ਆ, ਕਿੱਥੇ ਨੇ ਉਹ ਪੈਸੇ?
ਹੂੰ।
ਮੈਨੂੰ ਦੱਸ ਦਿਓ ਕਿਸੇ ਇੱਕ ਵੀ ਸਾਡੀ ਮਾ- ਮਾਤਾ ਭੈਣਾਂ ਦੇ ਖਾਤੇ ਵਿੱਚ ਇਹ ਪੈਸੇ ਆਏ ਆ? ਬੜੀਆਂ ਵੱਡੀਆਂ ਵੱਡੀਆਂ ਗੱਲਾਂ
ਪਰ ਇਸ ਤੋਂ ਇਲਾਵਾ ਸਰਕਾਰ ਇਹ ਵੀ ਦਾਅਵੇ ਕਰ ਰਹੀ ਹੈ ਕਿ ਅਸੀਂ ਅ, ਜਿਹੜਾ ਬਿਜਲੀ ਛੇ ਸੌ ਯੂਨਿਟ ਮਾਫ ਕੀਤੀ ਹੈ, ਕਿਸਾਨਾਂ ਨੂੰ ਜਿਹੜਾ ਟੇਲਾਂ ਤੱਕ ਪਾਣੀ ਪਹੁੰਚਾਇਆ ਜੀ। ਉਹ ਕਹਿੰਦੇ ਕਿ ਅਸੀਂ ਜਿਹੜਾ ਨਸ਼ੇ ਦੇ ਯੁੱਧ ਨਸ਼ੇ ਦੇ ਵਿਰੁੱਧ ਅ, ਚਲਾਇਆ ਹੈ, ਉਹਨੂੰ ਵੀ ਉਹ ਇੱਕ ਕਾਮਯਾਬ ਪਾਲਿਸੀ ਮੰਨ ਰਹੇ ਹੈ। ਤੇ ਇਹਦੇ 'ਚ ਤੁਹਾਨੂੰ ਕਿਵੇਂ ਲੱਗਦਾ ਵੀ ਕੀ ਵਾਕਈ ਇਹ ਕੰਮ
ਇਸ ਗੱਲ ਦਾ ਤੁਸੀਂ ਆਪ ਗਵਾਹ ਹੋ।
ਹੂੰ।
ਮੈਂ ਤੁਹਾਡੇ ਚੈਨਲ ਤੇ ਇੱਕਦਮ ਦੇਖ ਰਿਹਾ ਸੀ, ਇੱਕ ਚੂੜ ਚੂੜ ਚੱਕ ਜਿਹੜਾ ਆਪਣੇ ਡਿਸਟ੍ਰਿਕਟ ਦਾ ਪਿੰਡ ਹੈ, ਉੱਥੇ ਇੱਕ ਨੌਜਵਾਨ ਡਿੱਗਿਆ ਪਿਆ ਸੀ ਨਸ਼ੇ ਨਾਲ, ਉਹਦੀ ਵੀਡੀਓ ਵਾਇਰਲ ਹੋਈ।
ਜੀ। ਹੂੰ।
ਤੁਸੀਂ ਤੁਹਾਡੇ ਚੈਨਲ ਤੋਂ ਵੀ ਹੋਈ ਉਹ।
ਜੀ ਬਿਲਕੁਲ।
ਤੁਸੀਂ ਆਪ ਗਵਾਹ, ਦੱਸ ਦਿਓ ਵੀ ਉਹ ਗੱਲਾਂ ਕਿੱਥੇ ਖੜੀਆਂ।
ਹੂੰ।
ਕੀ ਉਹ ਜਿਹੜੇ ਨੇ ਇਹ ਗੱਲ ਕਰਦੇ ਆ ਯੁੱਧ ਨਸ਼ਾ ਵਿਰੁੱਧ, ਉਹ ਸੱਚਾ?
ਹੂੰ।
ਰੋਜ਼ ਤੁਸੀਂ ਦੇਖਦੇ ਹੋ ਫੇਸਬੁੱਕ ਦੇ ਮਾਧਿਅਮ ਰਾਹੀਂ, WhatsApp ਤੇ ਕਿੰਨੀਆਂ ਵੀਡੀਓ ਆਉਂਦੀਆਂ, ਨੌਜਵਾਨਾਂ ਦੀਆਂ ਜਾਨਾਂ ਜਾ ਰਹੀਆਂ। ਇਹ ਸਭ ਇੱਕ ਪ੍ਰਚਾਰ ਹੈ, ਲੋਕਾਂ ਨੂੰ ਗੁੰਮਰਾਹ ਕਰਨ ਲਈ ਪ੍ਰਚਾਰ ਕੀਤਾ ਜਾ ਰਿਹਾ, ਪਰ ਉਹ ਤੇ ਅਮਲ ਨਹੀਂ ਕੀਤਾ ਜਾ ਰਿਹਾ।
ਹੂੰ। ਹੂੰ।
ਕੋਈ ਐਸੀ ਗੱਲ ਨਹੀਂ ਵੀ ਜਿਹੜਾ ਉਹ ਗੱਲ ਨੂੰ ਲਾਗੂ ਕੀਤਾ ਜਾਵੇ। ਅਸੀਂ ਕਹਿੰਦੇ ਹਾਂ, ਅਸੀਂ ਤਾਂ ਹੱਕ 'ਚ ਹੈ ਵੀ ਸਾਡੀ ਨੌਜਵਾਨੀ ਜਾ ਰਹੀ ਹੈ।
ਮਾਨ ਸਾਹਿਬ ਤਾਂ ਕਹਿੰਦੇ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਊਗਾ ਜਿਹੜਾ ਨਸ਼ੇ ਦਾ ਸੌਦਾਗਰ ਹੈ ਕੋਈ ਵੀ ਵੱਡਾ ਜੀ।
ਮੈਂ ਕਹਿੰਦਾ ਬਿਲਕੁਲ ਜੀ, ਮੈਂ ਮੈਂ ਤਾਂ ਇਹ ਗੱਲ ਕਹਿੰਦਾ ਵੀ ਜਿਹੜਾ ਬੰਦਾ ਸਮਾਜ ਦੇ ਵਿੱਚ ਸਾਡੀ ਨੌਜਵਾਨੀ ਖਰਾਬ ਕਰਦਾ, ਉਹ ਕੋਈ ਵੀ ਹੋਵੇ, ਨਹੀਂ ਬਖਸ਼ਣਾ ਚਾਹੀਦਾ।
ਹੂੰ। ਹੂੰ। ਹੂੰ।
ਅਸੀਂ ਤਾਂ ਆਪ ਕਾ ਇਸ ਗੱਲ ਦੇ ਆਪੋਜੀਸ਼ਨ ਦੇ ਹੱਕ 'ਚ ਹੈ।
ਹੂੰ।
ਸਾਡੇ ਸਾਰੇ ਲੀਡਰ ਸਤਿਕਾਰਯੋਗ ਬਿਆਨ ਦਿੰਦੇ ਆ, ਗੱਲ ਕਹਿੰਦੇ ਵੀ ਜਿੱਥੇ ਕਿਤੇ ਆਪੋਜੀਸ਼ਨ ਦੀ ਲੋੜ ਆ, ਅਸੀਂ ਉੱਥੇ ਇਸ ਗੱਲ ਤੇ ਵੀ ਹੈ।
ਹੂੰ। ਪਰ ਪੰਜਾਬ ਪੁਲਿਸ ਦੀ ਕਾਰਵਾਈ ਤੁਹਾਨੂੰ ਲੱਗਦਾ ਵੀ ਸਹੀ ਨਹੀਂ?
ਤੁਸੀਂ ਆਪ ਤੁਸੀਂ ਦੇਖ ਲਓ, ਤੁਸੀਂ ਰੋਜ਼ ਪੰਜਾਬ ਪੁਲਿਸ ਨਾਲ ਵਰਤਦੇ ਹੋ, ਤੁਹਾਨੂੰ ਪਤਾ ਹੀ ਹੈ।
ਹੂੰ। ਹੂੰ।
ਕਿਉਂਕਿ ਇੱਕ ਜਿਹੜਾ ਨੈਕਸਸ ਆ ਉਹ ਤੋੜਨ ਦੀ ਲੋੜ ਆ। ਉਹ ਨੈਕਸਸ ਵੱਡੇ ਲੋਕਾਂ ਦੇ, ਵੱਡੇ ਰਾਜਨੀਤਿਕ ਬੰਦੇ ਜਿਹੜੇ ਸਰਕਾਰ ਵਾਲੇ, ਉਹਨਾਂ ਦੇ ਹੱਥਾਂ 'ਚ ਖੇਡ ਦਿੰਦੇ ਆ ਲੋਕ।
ਜੀ।
ਸੋ ਇਹ ਤਾਂ ਐਵੇਂ ਪ੍ਰਚਾਰ ਕੀਤਾ ਜਾ ਰਿਹਾ।
ਅਗਲੀ ਗੱਲ ਮੈਂ ਜਿਹੜੀ ਕਰਨੀ ਚਾਹੁੰਦਾ, ਤੁਸੀਂ ਸਮੁੱਚੇ ਪੰਜਾਬ ਦੇ ਵਿੱਚ ਕਾਂਗਰਸ ਦੇ ਲਈ ਕੰਮ ਕਰਦੇ ਹੋ, ਸੀਨੀਅਰ ਸਫਾਂ ਦੇ ਵਿੱਚ ਵਿਚਰਦੇ ਹੋ, ਪਰ ਮੈਂ ਹਲਕਾ ਨਿਹਾਲ ਸਿੰਘ ਵਾਲਾ ਦੀ ਗੱਲ ਕਰਨੀ ਚਾਹੁੰਦਾ।
ਹੂੰ।
ਨਿਹਾਲ ਸਿੰਘ ਵਾਲਾ ਦੇ ਵੀ ਵਿੱਚ ਇਸ ਵਕਤ ਜਿਹੜਾ ਕਾਂਗਰਸ ਦੇ ਵਿੱਚ ਬੜਾ ਰੌਲਾ ਪਿਆ ਹੋਇਆ ਹੈ। ਸੋਸ਼ਲ ਮੀਡੀਆ ਤੇ ਜੇ ਦੇਖੀਏ ਤਾਂ ਜਿਹੜੇ ਦੋਨੋਂ ਆਗੂ ਨੇ ਟਿਕਟ ਦੇ ਦਾਅਵੇਦਾਰ, ਜਿਨ੍ਹਾਂ ਦੇ ਵਿੱਚ ਹਲਕਾ ਇੰਚਾਰਜ ਭੁਪਿੰਦਰ ਸਾਹੋਕੇ ਜੀ, ਦੂਜੇ ਪਾਸੇ ਪਰਮਿੰਦਰ ਡਿੰਪਲ ਜੀ, ਜਿਹੜੇ ਕਿ ਜਿਨ੍ਹਾਂ ਨੂੰ ਐਸਸੀ ਦੇ ਹਲਕਾ ਇੰਚਾਰਜ ਲਗਾਇਆ ਗਿਆ, ਦੋਨਾਂ ਦੇ ਜਿਹੜੇ ਸਮਰਥਕ ਹੈ ਉਹ ਵੀ ਸੋਸ਼ਲ ਮੀਡੀਆ ਤੇ ਇੱਕ ਦੂਜੇ ਦੇ ਖਿਲਾਫ ਬੜਾ ਪ੍ਰਚਾਰ ਕਰ ਰਹੇ, ਇੱਕ ਦੂਜੇ ਦੀਆਂ ਲੱਤਾਂ ਖਿੱਚ ਰਹੇ। ਨਾਲ ਦੀ ਨਾਲ ਇੱਕ ਪਿਛਲੇ ਦਿਨੀ ਉਹਨਾਂ ਨੇ ਇੱਕ ਪ੍ਰੋਗਰਾਮ ਕਰਵਾਇਆ ਜਿੱਥੇ ਲੱਡੂ ਵੰਡੇ ਗਏ, ਜਰਨੈਲ ਸਿੰਘ ਰਾਮਾ ਨੂੰ ਬਲਾਕ ਨਿਹਾਲ ਸਿੰਘ ਵਾਲੇ ਦਾ ਉਹ ਕਹਿੰਦੇ ਕਿ ਪ੍ਰਧਾਨ ਬਣਾਇਆ ਗਿਆ ਹੈ। ਦੂਜੇ ਪਾਸੇ ਰੁਪਿੰਦਰ ਦੀਨਾ ਜੀ ਅੱਜ ਇਕਾਈਆਂ ਦੇ ਜਿਹੜੇ ਗਠਨ ਕਰ ਰਹੇ ਆ। ਇਹਦਾ ਕੀ ਅਸਲੀਅਤ ਕੀ ਹੈ, ਇਹਦੇ ਇਹ ਕੀ ਕਾਰਨ ਹੈ ਕਿ ਇੰਨਾ ਇਹ ਕੰਮ ਉਲਝਿਆ ਪਿਆ?
ਦੇਖੋ ਗੱਲ ਪ੍ਰਦੀਪ ਜੀ ਇਹ ਹੈ ਵੀ ਜਿਹੜਾ ਬੰਦਾ ਇਲੈਕਸ਼ਨ ਲੜਦਾ ਹੈ, ਇਲੈਕਸ਼ਨ ਜਿੱਤ ਜੇ ਤਾਂ ਐਮਐਲਏ ਬਣ ਕੇ ਉਹ ਹਲਕੇ ਨੂੰ ਦੇਖਦਾ, ਜੇ ਇਲੈਕਸ਼ਨ ਕਿਤੇ ਲੂਜ਼ ਕਰ ਜਾਂਦਾ ਤਾਂ ਆਉਂਦੀ ਇਲੈਕਸ਼ਨ ਤੱਕ ਉਹ ਬੰਦਾ ਉੱਥੇ ਉਸ ਸਿਸਟਮ ਨੂੰ ਚਲਾਉਂਦਾ ਔਰ ਉਹ ਸਿਸਟਮ ਨੂੰ ਦੇਖਦਾ।
ਹੂੰ। ਹੂੰ। ਹੂੰ।
ਲੇਕਿਨ ਨਿਹਾਲ ਸਿੰਘ ਵਾਲੇ ਤੋਂ ਭੁਪਿੰਦਰ ਸਿੰਘ ਸਾਹੋਕੇ ਚੋਣ ਲੜ ਚੁੱਕਿਆ, ਅੱਜ ਉਹ ਸਿਸਟਮ ਨੂੰ ਦੇਖ ਰਿਹਾ।
ਹੂੰ। ਹੂੰ।
ਲੇਕਿਨ ਪਰਮਿੰਦਰ ਡਿੰਪਲ ਪਾਰਟੀ ਲਈ ਕੰਮ ਕਰਦਾ, ਉਹ ਵੀ ਵਧੀਆ ਆਪਦੀ ਮਿਹਨਤ ਕਰ ਰਿਹਾ, ਚੰਗੀ ਗੱਲ ਕਰਨੀ ਚਾਹੀਦੀ ਹੈ।
ਹੂੰ।
ਲੇਕਿਨ ਇਹ ਤਾਂ ਜਦੋਂ ਪਾਰਟੀ ਦੋ ਹਜ਼ਾਰ ਸਤਾਈ ਦੇ ਵਿੱਚ ਸਰਵੇ ਕਰਾਓ, ਜਿਹੜਾ ਬੰਦਾ ਸਰਵੇ 'ਚ ਲੋਕ ਹਿੱਤ ਦੇ ਵਿੱਚ ਜਿਹੜਾ ਅੱਗੇ ਆਊਗਾ, ਪਾਰਟੀ ਨੂੰ ਟਿਕਟ ਦੇਣੀ ਹੈ। ਪਾਰਟੀ ਨੇ ਇਲੈਕਸ਼ਨ ਜਿੱਤਣ ਲਈ ਟਿਕਟ ਦੇਣੀ ਹੈ, ਪਾਰਟੀ ਨੇ ਇਲੈਕਸ਼ਨ ਹਾਰਨ ਲਈ ਟਿਕਟ ਨਹੀਂ ਕਰਨ ਦੇਣੀ।
ਹੂੰ।
ਲੇਕਿਨ ਉਦੋਂ ਪਤਾ ਲੱਗ ਜੂ ਲੋਕ ਕਿਹਦੇ ਨਾਲ ਹੈ, ਜਿਹਦੇ ਲੋਕ ਟਿਕਟ ਮਿਲ ਜੂਗੀ। ਲੇਕਿਨ ਪਹਿਲਾਂ ਲੋਕਾਂ ਜਾਣ ਦਾ ਹਰ ਬੰਦੇ ਨੂੰ ਅਧਿਕਾਰ ਆ, ਤੁਸੀਂ ਵੀ ਜਾ ਸਕਦੇ ਹੋ। ਐਜ ਏ ਕਾਂਗਰਸੀ ਮੈਂ ਵੀ ਜਾਂਦਾ, ਮੈਂ ਵੀ ਆਪਦੇ ਆਪ ਨੂੰ ਕਹਿੰਦਾ ਵੀ ਮੈਨੂੰ ਵੀ ਪਾਰਟੀ ਟਿਕਟ ਦੇਣੀ ਚਾਹੀਦੀ, ਸੋ ਮੈਂ ਵੀ ਕਲੇਮ ਕਰਦਾ।
ਪਰ ਇਹ ਦੋ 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 ਬਲਾਕ ਪ੍ਰਧਾਨ ਲਗਾਉਣ ਵਾਲਾ ਕੀ ਸਿਸਟਮ ਹੈ? ਕਿਉਂਕਿ ਕੀ ਉਹਨਾਂ ਨੇ ਜਿਹੜਾ ਪ੍ਰੋਗਰਾਮ ਕਰਾਇਆ ਉਹਦੇ ਚ?
ਨਹੀਂ, ਦੇਖੋ ਦੇਖੋ ਇਹਦੀ ਗੱਲ ਇਹ ਹੈ ਤੁਹਾਨੂੰ ਪਤਾ ਹੋਣਾ ਵੀ ਸਾਡੇ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਹੈ, ਲੇਕਿਨ ਕਾਰਜਕਾਰੀ ਪ੍ਰਧਾਨ ਭਾਰਤ ਭੂਸ਼ਣ ਆਸ਼ੂ ਜੀ ਸੀ।
ਜੀ।
ਉਸੇ ਤਰ੍ਹਾਂ ਪਾਰਟੀ ਦੀ ਪ੍ਰਕਿਰਿਆ, ਇਸ ਪ੍ਰਕਿਰਿਆ ਦੇ ਤਹਿਤ ਜੇ ਕਿਤੇ ਬਲਾਕ ਪ੍ਰਧਾਨ ਆ, ਉੱਥੇ ਨਾਲ ਕਾਰਜਕਾਰੀ ਪ੍ਰਧਾਨ ਲਾ ਦਿੱਤਾ ਜਾਂਦਾ।
ਹੂੰ। ਹੂੰ।
ਤੋ ਜਰਨੈਲ ਸਿੰਘ ਰਾਮਾ ਸਾਡਾ ਨੌਜਵਾਨ ਲੀਡਰ ਆ, ਵਧੀਆ ਮੁੰਡਾ, ਪਿੰਡ ਦਾ ਸਰਪੰਚ ਹੈ, ਚੰਗਾ ਮੁੰਡਾ, ਲੇਕਿਨ ਉਹਨੂੰ ਅੱਜ ਪਾਰਟੀ ਨੇ ਕਾਰਜਕਾਰੀ ਪ੍ਰਧਾਨ ਲਾਇਆ।
ਹੂੰ।
ਲੇਕਿਨ ਇਹ ਨਹੀਂ ਕਾਰਜਕਾਰੀ ਪ੍ਰਧਾਨ ਲਾਤਾ ਤਾਂ ਪ੍ਰਧਾਨ ਨੂੰ ਕਿਤੇ ਪਾਸੇ ਕੀਤਾ ਜਾਂਦਾ। ਲੇਕਿਨ ਅੱਜ ਤੁਸੀਂ ਆਪ ਸਮਝਦਾਰ ਹੋ ਵੀ ਪ੍ਰਧਾਨ ਤਾਂ ਪ੍ਰਧਾਨ ਹੁੰਦਾ।
ਹੂੰ।
ਅੱਜ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਡਾ ਪ੍ਰਧਾਨ ਹੈ, ਉਹ ਪ੍ਰਧਾਨ ਦੀ ਤੌਰ ਤੇ ਕੰਮ ਕਰ ਰਿਹਾ। ਭਾਰਤ ਭੂਸ਼ਣ ਆਸ਼ੂ ਜੀ ਕਾਰਜਕਾਰੀ ਪ੍ਰਧਾਨ ਸਨ, ਉਹ ਕਾਰਜਕਾਰੀ ਤੇ ਪ੍ਰਧਾਨ ਦੇ ਤੌਰ ਤੇ ਕੰਮ ਕਰਦੇ ਸਨ। ਲੇਕਿਨ ਇਹ ਇਹਦਾ ਮਤਲਬ ਇਹ ਹੁੰਦਾ ਵੀ ਜੇ ਪ੍ਰਧਾਨ ਤੇ ਕਾਰਜਕਾਰੀ ਪ੍ਰਧਾਨ ਜਿਹੜੇ ਦੋਨੇ ਹਲਕੇ ਦੇ ਵਿੱਚ ਕੰਮ ਕਰਨਗੇ ਤਾਂ ਪਾਰਟੀ ਨੂੰ ਬਲ ਮਿਲੂਗਾ, ਪਾਰਟੀ ਤਕੜੀ ਹੋਊਗੀ ਤੇ ਪਾਰਟੀ ਨੂੰ ਤਕੜੀ ਕਰਨ ਦਾ ਸਾਰਾ ਸਾਧਨ ਹੈ।
ਹੂੰ।
ਇੱਕ ਜਿਹੜੀ ਤੁਸੀਂ ਗੱਲ ਕੀਤੀ ਸੀ ਪਰਮਿੰਦਰ ਸਿੰਘ ਗਿੱਲ ਆਪਣਾ ਡਿੰਪਲ ਨੂੰ, ਜਿਹੜਾ ਇਸ ਹਲਕੇ ਦਾ ਕੋਆਰਡੀਨੇਟਰ ਇੰਚਾਰਜ ਲਾਇਆ ਗਿਆ।
ਹੂੰ। ਜੀ।
ਦੇਖੋ, ਕੋਆਰਡੀਨੇਟਰ ਜਿਹੜਾ ਪੀਸੀਸੀ ਵੱਲੋਂ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਇੱਥੇ ਸ਼੍ਰੀ ਕ੍ਰਿਸ਼ਨ ਕੁਮਾਰ ਤਿਵਾੜੀ ਜੀ ਜਿਹੜੇ ਉਹ ਕੋਆਰਡੀਨੇਟਰ ਲੱਗੇ।
ਹੂੰ।
ਲੇਕਿਨ ਇੱਕ ਵਿੰਗ ਹੈ ਸਾਡਾ, ਐਸਸੀ ਡਿਪਾਰਟਮੈਂਟ ਹੈ, ਜਿਹਦੇ ਚੇਅਰਮੈਨ ਨੇ ਕੁਲਦੀਪ ਸਿੰਘ ਬੈਜ। ਕੁਲਦੀਪ ਬੈਜ ਜੀ ਨੇ ਇੱਕ ਸਾਡਾ ਨੈਸ਼ਨਲ ਪ੍ਰੋਗਰਾਮ ਸਟਾਰਟ ਕੀਤਾ, ਨੈਸ਼ਨਲ ਜਿਹੜਾ ਐਸਸੀ ਵਿੰਗ ਆ ਸਾਡਾ, ਆਲ ਇੰਡੀਆ ਕਾਂਗਰਸ ਕਮੇਟੀ ਦੇ ਜਿਹੜਾ ਐਸਸੀ ਵਿੰਗ ਆ, ਉਹਦੇ ਜਿਹੜੇ ਚੇਅਰਮੈਨ ਆ, ਉਹਨਾਂ ਨੇ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕੀਤਾ।
ਜੀ। ਹੂੰ।
ਉਹ ਪ੍ਰੋਗਰਾਮ ਉਹਨਾਂ ਨਾਂ ਦਿੱਤਾ L D M, leader development mission,
ਹੂੰ।
ਵੀ ਜਿਹੜੇ ਐਸਸੀ ਨੌਜਵਾਨ ਬੱਚੇ ਆ ਜਿਹੜੇ ਪਾਰਟੀ ਲਈ ਕੰਮ ਕਰਨ ਦੇ ਚਾਹਵਾਨ ਨੇ, ਉਹਨਾਂ ਨੂੰ ਲਿਆ ਕੇ ਪਾਰਟੀ ਨਾਲ ਜੋੜਿਆ ਜਾਵੇ।
ਜੀ।
ਇਹਦੇ ਲਈ ਐਸਸੀ ਕੋਆਰਡੀਨੇਟਰ ਲਾਏ ਆ, ਨਵੇਂ ਯੂਥ ਨੂੰ ਪ੍ਰਮੋਟ ਕਰਨ ਲਈ, ਨਵੇਂ ਐਸਸੀ ਬੱਚਿਆਂ ਨੂੰ ਅੱਗੇ ਰਾਜਨੀਤੀ 'ਚ ਲਿਆਉਣ ਲਈ ਲੀਡਰ ਡਿਵੈਲਪਮੈਂਟ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਪਾਰਟੀ ਨੇ, ਨੈਸ਼ਨਲ ਲੈਵਲ ਤੇ ਕੀਤਾ, ਉਹ ਸਾਰੇ ਇੰਡੀਆ ਚੱਲਿਆ, ਇਕੱਲਾ ਪੰਜਾਬ 'ਚ ਨਹੀਂ ਚੱਲਿਆ।
ਹੂੰ। ਜੀ। ਹੂੰ।
ਉਹਦੇ ਤਹਿਤ ਉਹਨੂੰ ਕੋਆਰਡੀਨੇਟਰ ਲਾਇਆ, ਉਹਦੇ ਲਈ ਉਹਨੂੰ ਕੰਮ ਕਰਨਾ ਚਾਹੀਦਾ। ਐਸਸੀ ਜਿਹੜੇ ਨੌਜਵਾਨਾਂ ਨੂੰ ਅੱਗੇ ਪਾਰਟੀ ਨੂੰ ਉਭਾਰ ਕੇ ਦੇਣੇ ਚਾਹੀਦੇ।
ਹੂੰ।
ਸੋ ਇਹ ਕੰਮ ਆ ਉਹਦਾ, ਉਹਨੂੰ ਕਰਨਾ ਜ਼ਰੂਰ ਕਰਨਾ ਚਾਹੀਦਾ। ਜਿੱਥੇ ਕੋਈ ਪਾਰਟੀ ਡਿਊਟੀ ਲਾਉਂਦੀ, ਹਰੇਕ ਨੂੰ ਉਹ ਤੇ ਪੂਰਾ ਉਤਰਨਾ ਚਾਹੀਦਾ, ਸਭ ਲਾਉਣਾ ਚਾਹੀਦਾ।
ਜੀ।
ਜੀ।
ਅ ਖਾਈ ਸਾਹਿਬ, ਤੁਹਾਡੇ ਵੀ ਰੁਝੇਵੇਂ ਬਹੁਤ ਹੈ, ਸਮਾਂ ਜਿਹੜਾ ਇਜਾਜ਼ਤ ਨਹੀਂ ਦਿੰਦਾ। ਮੈਂ ਜਾਂਦੇ ਜਾਂਦੇ ਇੱਕ ਸਵਾਲ ਜ਼ਰੂਰ ਪੁੱਛਣਾ ਚਾਹੂੰਗਾ ਕਿ ਕੀ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੇਖ ਰਹੇ ਹੋ, ਕਿਉਂਕਿ ਅਕਾਲੀ ਦਲ ਦਾ ਜਿਹੜੇ ਇੱਕ ਡਾਊਨਫਾਲ ਅਕਾਲੀ ਦਲ ਦਾ ਇਸ ਵਕਤ ਚੱਲ ਰਿਹਾ ਹੈ, ਤੇ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਤੁਹਾਡਾ ਮੁਕਾਬਲਾ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਨਾਲ ਹੀ ਹੋਵੇਗਾ, ਜਾਂ ਤੁਹਾਨੂੰ ਲੱਗਦਾ ਹੈ ਕਿ ਅਕਾਲੀ ਦਲ ਇਸ ਲਾਇਕ ਹੋਵੇਗਾ, ਕਿ ਤਿਕੋਣਾ ਮੁਕਾਬਲਾ ਦੇਖ ਰਹੇ ਹੋ ਤੁਸੀਂ?
ਜੀ। ਦੇਖੋ, ਮੇਰੇ ਮੁਤਾਬਕ ਤਾਂ ਦੇਖੋ ਅਕਾਲੀ ਦਲ ਤੁਸੀਂ ਆਪ ਹੀ ਦੱਸਤਾ ਬੇਸ ਪੋਜੀਸ਼ਨ 'ਚ ਨਹੀਂ ਇਲੈਕਸ਼ਨ ਲੜਨ ਵਾਲੇ।
ਬਿਲਕੁਲ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਬੀਜੇਪੀ ਨੂੰ ਸਾਡੇ ਜਿਹੜੇ ਕਿਸਾਨਾਂ ਨਾਲ ਬੀਜੇਪੀ ਨੇ ਜ਼ਿਆਦਤੀ ਕੀਤੀ, ਅਸੀਂ ਕਿਸਾਨ ਸਟੇਟ ਹੈ, ਸਾਡਾ ਕਿਸਾਨ ਲਾਈਕ ਨਹੀਂ ਕਰਦਾ ਬੀਜੇਪੀ, ਨਹੀਂ ਚਾਹੁੰਦਾ।
ਹੂੰ।
ਇਸ ਕਰਕੇ ਸਾਡੇ ਲੋਕ ਬੀਜੇਪੀ ਦੇ ਹੱਕ 'ਚ ਨੇ। ਸਰਕਾਰ ਦੀਆਂ ਜਿਹੜੀਆਂ ਨਾਕਾਮੀਆਂ ਉਸ ਨੂੰ ਦਿਸ ਹੀ ਰਹੀਆਂ, ਉਹ ਜੱਗ ਜ਼ਾਹਰ ਆ, ਕੋਈ ਮੇਰੇ ਕਹਿਣ ਦੀ ਗੱਲ ਨਹੀਂ। ਲੇਕਿਨ ਅੱਜ ਜਿਹੜਾ ਟਾਈਮ ਹੈ, ਲੋਕਾਂ ਦੇ ਮਨ ਦੇ ਵਿੱਚ ਲੋਕਾਂ ਦਾ ਮਨ ਬਣ ਬਣ ਚੁੱਕਿਆ ਵੀ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਕਾਂਗਰਸ ਦਾ ਝੰਡਾ ਬੁਲੰਦ ਕਰਨਾ, ਕਾਂਗਰਸ ਸਰਕਾਰ ਲੈ ਕੇ ਆਉਣੀ, ਕਿਉਂਕਿ ਕਾਂਗਰਸ ਨੇ ਲੰਮਾ ਟਾਈਮ ਮੁਲਕ ਦੇ ਵਿੱਚ ਸੇਵਾ ਕੀਤੀ ਹੈ। ਮੁਲਕ ਨੂੰ ਅੱਗੇ ਲਿਜਾਣ ਦੇ ਵਿੱਚ ਕਾਂਗਰਸ ਦਾ ਬਹੁਤ ਵੱਡਾ ਹੱਥ ਹੈ, ਸੂਬੇ ਨੂੰ ਅੱਗੇ ਲਿਜਾਣ ਦੇ ਵਿੱਚ ਕਾਂਗਰਸ ਦਾ ਵੱਡਾ ਵੱਡਾ ਹੱਥ ਹੈ।
ਜੇ ਅਕਾਲੀ ਦਲ
ਦੇਖੋ, ਇੱਕ ਗੱਲ ਮੈਂ ਇਹਦੇ ਵਿੱਚ ਐਡ ਕਰਨੀ ਚਾਹੁੰਦਾ, ਤੁਸੀਂ ਕਾਂਗਰਸ ਦੇ ਟਾਈਮ ਦਾ, ਅਕਾਲੀ ਦਲ ਦੇ ਟਾਈਮ ਦਾ, ਦੋਨਾਂ ਦੀ ਕਿਤੇ ਤੁਲਨਾ ਕਰੋ ਔਰ ਇਸ ਟਾਈਮ ਦੀ ਤੁਲਨਾ ਕਰੋ।
ਜੀ ਹੂੰ
ਇਹ ਸਰਕਾਰ ਨੇ ਜਿਹੜਾ ਰਿਜ਼ਰਵ ਬੈਂਕ ਤੋਂ ਪੈਸੇ ਲਏ,
ਹੂੰ
ਲੇਕਿਨ ਜੇ ਕਿਤੇ ਕਾਂਗਰਸ ਜਾਂ ਅਕਾਲੀ ਦਲ ਨੇ ਕਿਤੇ ਫੰਡਿੰਗ ਲਈ ਤਾਂ ਕੋਈ ਪ੍ਰੋਜੈਕਟ ਲਾਏ, ਕੋਈ ਡੈਮ ਬਣਾਇਆ, ਕੋਈ ਬਿਜਲੀ ਪਲਾਂਟ ਲਾਇਆ, ਕੋਈ ਪ੍ਰੋਜੈਕਟ ਲਾਇਆ ਜਿਹਦੀ ਸਹੂਲਤ ਲੋਕਾਂ ਨੂੰ ਮਿਲੀ।
ਹੂੰ
ਲੇਕਿਨ ਜਿੰਨਾ ਕਰਜ਼ਾ ਇਹਨਾਂ ਨੇ ਵਧਾਇਆ ਲੈ ਕੇ ਸਟੇਟ ਤੇ, ਸੱਤਾਧਾਰੀ ਪਾਰਟੀ, ਲੇਕਿਨ ਮੈਨੂੰ ਦੱਸ ਦਿਓ ਕੋਈ ਇੱਕ ਹੀ ਪ੍ਰੋਜੈਕਟ ਜਿਹੜਾ ਸਟੇਟ ਦੇ ਵਿੱਚ ਲੱਗਿਆ ਹੋ, ਇੱਕ ਪ੍ਰੋਜੈਕਟ ਗਿਣਾ ਦਿਓ ਵੀ ਇਸ ਕਰਕੇ ਕਰਜ਼ਾ ਲਿਆ ਸੀ ਕਿਉਂਕਿ ਇੱਥੇ ਵੱਡੇ ਥਰਮਲ ਪਲਾਂਟ ਲਾ ਦਿੱਤੇ ਜਾਂ ਕੋਈ ਵੱਡੀ ਹੋਰ ਇੰਡਸਟਰੀ ਲਾਤੀ ਜਿਹੜੀ ਸਰਕਾਰ ਨੇ ਲਾਈ ਹੋਵੇ, ਕੋਈ ਇੱਕ ਦਿਖਾ ਦਿਓ ਮੈਨੂੰ।
ਤੁਸੀਂ ਮੌਜੂਦਾ ਸੱਤਾਧਾਰੀ ਪਾਰਟੀ ਦੀ ਗੱਲ ਜੀ, ਹੂੰ ਜੀ।
ਲੇਕਿਨ ਕਰਜ਼ਾ ਉਦੋਂ ਵੱਧ ਕਰਤਾ।
ਹੂੰ
ਕਰਜ਼ਾ ਲੈ ਕੇ ਉਹਦਾ ਕੋਈ ਲੋਕਾਂ ਨੂੰ, ਜੇ ਤੁਸੀਂ ਲੋਕਾਂ ਤੇ ਨੂੰ ਕਰਜ਼ਦਾਰ ਬਣਾਉਂਦੇ ਹੋ ਤਾਂ ਉਹਦਾ ਲੋਕਾਂ ਨੂੰ ਕੋਈ ਬੈਨੀਫਿਟ ਲਈ ਸਾਧਨ ਦੇਣੇ ਚਾਹੀਦੇ, ਨਾ ਕਿ ਇਕੱਲੇ ਐਡਵਰਟਾਈਜ਼ਮੈਂਟ ਬੋਰਡਾਂ ਤੇ ਪੈਸੇ ਨਹੀਂ ਆਮ ਨਾ ਪਬਲਿਕ ਦੇ ਖਰਾਬ ਕਰਨੇ ਚਾਹੀਦੇ। ਤੁਹਾਨੂੰ ਦਿਸ ਰਿਹਾ ਵੀ ਅੱਜ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਥਾਂ ਥਾਂ ਬੋਰਡ ਚਮਕਦੇ ਆ, ਲੇਕਿਨ ਇਹ ਪੈਸਾ ਬੇਅਰਥ ਆ, ਬੇਜਾਇਜ਼ ਜਾ ਰਿਹਾ। ਲੇਕਿਨ ਲੋਕਾਂ ਦੇ ਮਨ ਹੀ ਬਣੇ ਹੁੰਦੇ ਆ। ਤੁਸੀਂ ਚੰਗਾ ਕਰੋਗੇ, ਲੋਕਾਂ ਲਈ ਵਧੀਆ ਕਰੋਗੇ ਤਾਂ ਲੋਕਾਂ ਨੇ ਆਪੇ ਤੁਹਾਡੇ ਹੱਕ 'ਚ ਖੜ੍ਹ ਹੀ ਜਾਣਾ।
ਅਕਾਲੀ ਦਲ ਬੀਜੇਪੀ ਦਾ ਜੇ ਅਲਾਇੰਸ ਹੋ ਜਾਂਦਾ ਹੈ ਕੱਲ ਨੂੰ, ਤਾਂ ਕਾਂਗਰਸ ਨੂੰ ਇਹਦੇ ਤਾਂ ਇਹਦਾ ਕੋਈ ਫਰਕ ਪਊਗਾ?
ਤੇ ਸਾਨੂੰ ਕੀ ਫਰਕ ਹੈ ਜੀ ਇਸ ਗੱਲ ਦੇ ਵਿੱਚ? ਪਹਿਲਾਂ ਵੀ ਅਲਾਇੰਸ ਉਹਨਾਂ ਦਾ ਹੁੰਦਾ ਹੀ ਰਿਹਾ, ਲੇਕਿਨ ਹੁਣ ਵੀ ਹੋਊਗਾ।
ਹੂੰ
ਤੁਹਾਨੂੰ ਦੋਨਾਂ ਦੀ ਪੋਜੀਸ਼ਨ ਦਾ ਪਤਾ ਹੀ ਹੈ, ਤੁਸੀਂ ਆਪ ਸਮਝਦਾਰ ਹੋ।
ਹੂੰ ਜੀ।
ਬੀਜੇਪੀ ਸਾਡੇ ਕਿਸਾਨਾਂ ਦੀ ਜਿਹੜੀ ਵਿਰੋਧੀ ਪਾਰਟੀ ਹੈ, ਕਿਉਂਕਿ ਉਹਨੇ ਸਾਡੀ ਕਿਸਾਨੀਅਤ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਲੇਕਿਨ ਜਿਹੜਾ ਸਾਡਾ ਪਿੰਡਾਂ ਦਾ ਜੱਟ ਸਿੱਖ ਹੈ, ਕਿਸਾਨਾਂ ਨਾਲ ਜੁੜੇ ਕਿੱਤੇ ਵਾਲੇ ਲੋਕ ਹੈ, ਉਹਨਾਂ ਲੋਕਾਂ ਨੂੰ ਪਤਾ ਵੀ ਬੀਜੇਪੀ ਨੇ ਸਾਨੂੰ ਕਦੇ ਵੀ ਸਾਡੇ ਸੂਬੇ ਦਾ ਚੰਗਾ ਨਹੀਂ ਕਰਨਾ। ਇਸ ਕਰਕੇ ਉਹ ਲੋਕ ਉਹਨਾਂ ਤੋਂ ਲੋਕਾਂ ਤੋਂ ਦੂਰ ਆ। ਅਸੀਂ ਤਾਂ ਕਹਿੰਦੇ ਚੰਗਾ ਸਮਾਂ ਦੀ ਕਰਨ, ਜਿਹਦੇ ਹੋਊਗਾ ਤੁਹਾਨੂੰ ਆਪੇ ਪਤਾ ਲੱਗ ਜੂਗਾ, ਕਿਉਂਕਿ ਪਿੰਡਾਂ ਦੇ ਲੋਕ ਸਿੱਧੇ ਕਾਂਗਰਸ ਨਾਲ ਖੜ ਜਾਣਗੇ, ਕਿਉਂਕਿ ਉਹਨਾਂ ਨੂੰ ਪਤਾ ਵੀ ਜੇ ਅਕਾਲੀ ਦਲ ਬੀਜੇਪੀ ਦਾ ਸਮਝੌਤਾ ਹੁੰਦਾ, ਕਿਉਂਕਿ ਜੇ ਕੁਛ ਕੁਛ ਪਰਿਵਾਰ ਜਿਹੜੇ ਅਕਾਲੀ ਦਲ ਨਾਲ ਸੰਬੰਧ ਰੱਖਦੇ, ਲੇਕਿਨ ਉਹ ਕਿਸਾਨੀ ਨੂੰ ਵੀ ਪ੍ਰਾਇੋਰਟੀ ਹੈ, ਕਿਉਂਕਿ ਉਹਨਾਂ ਦੀ ਮੇਨ ਰੋਜੀ ਰੋਟੀ ਕਿਸਾਨੀ ਹੈ।
ਜੀ ਹੂੰ
ਲੇਕਿਨ ਉਹ ਇਸ ਗੱਲ ਤੋਂ ਉਹਨਾਂ ਦਾ ਮਨ ਵਲੂੰਧਰਾ ਪਿਆ ਔਰ ਦੁਖੀ ਹੈ ਕਿ ਬੀਜੇਪੀ ਨੇ ਸਾਡੇ ਕਿਸਾਨੀ ਹਿੱਤਾਂ ਲਈ ਸਾਡਾ ਧੱਕਾ ਕਰਿਆ। ਜਿੱਦੇ ਇਹਨਾਂ ਦਾ ਅਲਾਇੰਸ ਹੋਊਗਾ, ਉਹਨਾਂ ਪਰਿਵਾਰਾਂ ਨੇ ਵੀ ਕਾਂਗਰਸ ਵੱਲ ਨੂੰ ਆ ਜਾਣਾ, ਸਾਨੂੰ ਤਾਂ ਹੋਰ ਫਾਇਦਾ ਹੋਊਗਾ। ਇਸ ਤਾਂ ਕਹਿਣਾ ਜਲਦੀ ਹੋਵੇ, ਲੇਟ ਕਿਉਂ ਕਰਦੇ?
ਜੀ। ਖਾਈ ਸਾਹਿਬ, ਮੈਂ ਇੱਕ ਚੀਜ਼ ਜ਼ਰੂਰ ਪੁੱਛਣੀ ਚਾਹੁੰਦਾ ਜਾਂਦੇ ਜਾਂਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹਰੀ ਸਿੰਘ ਜੀ ਖਾਈ ਚੋਣ ਲੜ ਸਕਦੇ ਆ, ਦਾਅਵੇਦਾਰੀ ਜਤਾ ਸਕਦੇ ਆ?
ਦੇਖੋ, ਦਾਅਵੇਦਾਰੀ ਤਾਂ ਪਾਰਟੀ ਦੇ ਵਿੱਚ ਹਮੇਸ਼ਾ ਹੀ ਹੁੰਦੀ ਹੈ, ਲੇਕਿਨ ਮੈਂ ਥੋੜਾ ਜਿਹਾ ਇਸ ਗੱਲ ਤੇ ਪਾਰਟੀ ਨੂੰ ਸਮਰਪਿਤ ਰਹਿਣਾ ਵੀ ਜੋ ਮੇਰੀ ਪਾਰਟੀ ਹੈ, ਸਾਡੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਮੇਰੇ ਬੜੇ ਸਤਿਕਾਰਤ ਲੀਡਰ ਨੇ,
ਹੂੰ ਹੂੰ ਕਿਉਂਕਿ ਇਹ ਮੰਨਿਆ ਜਾਂਦਾ ਹੈ ਕਿ ਸੰਗਠਨ ਦੇ ਵਿੱਚ ਤੁਸੀਂ ਬਹੁਤ ਮਿਹਨਤ ਕਰਦੇ ਹੋ।
ਜਿਨ੍ਹਾਂ ਨੂੰ ਮੈਂ ਮੈਂ ਜਿਨ੍ਹਾਂ ਦੀ ਬਹੁਤ ਰਿਸਪੈਕਟ ਕਰਦਾ ਔਰ ਮੈਂ ਆਪਦੇ ਰਾਜਨੀਤਿਕ ਸਫ਼ਰ ਦੇ ਵਿੱਚ ਉਹਨਾਂ ਨੂੰ ਆਪ ਰਾਜਨੀਤਿਕ ਲੀਡਰ ਮੰਨਦਾ।
ਹੂੰ ਜੀ।
ਲੇਕਿਨ ਜੇ ਪ੍ਰਧਾਨ ਦੀ ਗੱਲ ਕਰੀਏ ਤਾਂ ਸਾਡਾ ਜਿਹੜੇ ਪ੍ਰਧਾਨ ਜੀ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਅਸੀਂ ਇਕੱਠਿਆਂ ਨੇ ਰਾਜਨੀਤਿਕ ਸਫ਼ਰ ਸ਼ੁਰੂ ਕੀਤਾ, ਉਹ ਵੀ ਮੇਰੇ ਸਤਿਕਾਰ, ਸਾਰੀ ਜਿੰਨੀ ਕਾਂਗਰਸ ਦੀ ਲੀਡਰਸ਼ਿਪ ਹੈ ਮੇਰੀ ਸਾਰੀ ਸਤਿਕਾਰਯੋਗ। ਪਰ ਮੈਂ ਇਸ ਗੱਲ ਤੇ ਮੈਂ ਭਰੋਸਾ ਰੱਖਦਾ ਵੀ ਜਦੋਂ ਮੇਰੀ ਪਾਰਟੀ ਨੂੰ, ਜਦੋਂ ਮੇਰੇ ਲੀਡਰ ਸਾਹਿਬਾਨਾਂ ਨੂੰ ਇਹ ਲੱਗੂਗਾ ਕਿ ਮੈਂ ਯੋਗ ਆ, ਤਾਂ ਮੈਨੂੰ ਪਾਰਟੀ ਲੜਾਊਗੀ ਤਾਂ ਮੈਂ ਲੜਨ ਨੂੰ ਤਿਆਰ ਹਾਂ।
ਹੂੰ ਹੂੰ ਹੂੰ
ਪਰ ਉਹ ਬਾਕੀ ਤੁਸੀਂ ਲੋਕਾਂ ਦੇ ਵਿੱਚ ਰੋਜ਼ ਜਾਂਦੇ ਹੋ, ਤੁਸੀਂ ਦੇਖਦੇ ਹੋ ਮੇਰੇ ਕੰਮ ਕਰਨ ਦਾ ਤਰੀਕਾ ਸਲੀਕਾ, ਮੇਰਾ ਭਾਈਚਾਰਕ ਸਾਂਝ, ਮੇਰਾ ਪਿਆਰ, ਮੇਰਾ ਪਾਰਟੀ ਪ੍ਰਤੀ ਸਮਰਪਿਤ, ਉਹ ਸਾਰਾ ਕੁਝ ਕਿਸੇ ਤੋਂ ਲੁਕਿਆ ਨਹੀਂ।
ਬਿਲਕੁਲ। ਜੀ ਬਿਲਕੁਲ।
ਮੈਂ ਆਪਦੇ ਮੂੰਹੋਂ ਕੋਈ ਗੱਲ ਕਰਾਂ ਸੱਜਦੀ ਨਹੀਂ, ਕਿਉਂਕਿ ਤੁਹਾਨੂੰ ਪਤਾ ਹੈ ਵੀ ਜਿਹੜਾ ਮੇਰਾ ਕੰਮ ਕਰਨ ਦਾ ਤਰੀਕਾ ਜਾਂ ਮੋਗੇ ਜ਼ਿਲ੍ਹੇ ਦੇ ਵਿੱਚ ਅੱਜ ਚਾਰਾਂ ਕੌਂਸਟੀਚੁਐਂਸੀਆਂ ਦੇ ਵਿੱਚ ਹਰੀ ਸਿੰਘ ਖਾਈ ਨੂੰ ਜਿਹੜੇ ਪਿਆਰ ਕਰਨ ਵਾਲੇ ਲੋਕ, ਉਹ ਹਮੇਸ਼ਾ ਕਾਂਗਰਸ ਨਾਲ ਕਿਸ ਤਰ੍ਹਾਂ ਪਿਆਰ ਕਰਦੇ ਆ, ਕਿਵੇਂ ਕਾਂਗਰਸ ਦੇ ਵਿੱਚ ਬੈਠੇ ਲੋਕ ਮੈਨੂੰ ਪਿਆਰ ਕਰਦੇ ਆ, ਉਹ ਤੁਹਾਨੂੰ ਤੋਂ ਲੁਕੀ ਛਿਪੀ ਗੱਲ।
ਨਹੀਂ ਨਹੀਂ ਬਿਲਕੁਲ। ਜੀ ਹੂੰ ਬਿਲਕੁਲ। ਜੀ। ਸੋ ਖਾਈ ਸਾਹਿਬ, ਤੁਸੀਂ ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ, ਬਹੁਤ ਲੰਮੇ ਸਮੇਂ ਬਾਅਦ ਸਮਾਂ ਲੱਗਿਆ ਕਿਉਂਕਿ ਤੁਹਾਡੇ ਰੁਝੇਵੇਂ ਬਹੁਤ ਹੁੰਦੇ ਆ, ਤਮਾਮ ਪੰਜਾਬ ਦੇ ਵਿੱਚ ਤੁਸੀਂ ਪਾਰਟੀ ਲਈ ਕੰਮ ਕਰਦੇ ਹੋ ਔਰ ਅੱਜ ਆਪਣਾ ਕੀਮਤੀ ਸਮਾਂ ਦਿੱਤਾ ਤੁਸੀਂ Real Fact News ਨੂੰ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਪ੍ਰਦੀਪ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।